ਅੱਜ ਤੁਸੀਂ ਕਾਨਫਰੰਸ ਕੀਤੀ ਹੈ, ਕਿਸ ਸੰਬੰਧੀ ਕੀਤੀ ਹੈ, ਦੱਸੋ।
ਇਸ ਤਰ੍ਹਾਂ ਜੀ, 16 ਨੰਬਰ ਵਾਰਡ 'ਚ ਮੈਂ ਹਰ ਵਾਰ ਇਲੈਕਸ਼ਨ ਲੜਦਾ ਸੀਗਾ। ਇਸ ਵਾਰੀ ਮੇਰੀ ਮਦਰ ਜੀ ਨੂੰ ਕੈਂਸਰ ਹੋਣ ਕਰਕੇ ਮੈਂ ਟਾਈਮ ਨਹੀਂ ਦੇ ਸਕਿਆ ਤੇ ਇਲੈਕਸ਼ਨ ਨਹੀਂ ਲੜ ਰਿਹਾ। ਜਿਹੜੇ ਮੇਰੇ ਸਮਰਥਕ ਸੀਗੇ, ਉਹਨਾਂ ਦੇ ਕਾਫੀ ਫੋਨ ਆ ਰਹੇ ਸੀ ਵੀ ਦੱਸੋ ਅਸੀਂ ਕਿਹੜੇ ਪਾਸੇ ਜਾਈਏ। ਤੇ ਉਹਨਾਂ ਨੂੰ ਫਿਰ ਹੁਣ ਇਕੱਠੇ ਕਰਕੇ ਮੈਂ ਸਾਰੇ ਇਹੀ ਆਪ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਅਸੀਂ ਇਸ ਵਾਰ ਜਿਹੜੇ ਅੰਜੂ ਚੰਦਰ ਜੀ ਨੂੰ ਮਜ਼ਬੂਤ ਬਣਾਉਣਾ, ਜੇ ਆਪਾਂ ਉਹਨਾਂ ਨੂੰ ਜਿਤਾਉਂਦੇ ਆ, ਜਿਤਾ ਕੇ ਸਮਝ ਲਓ ਕਿ ਤੁਹਾਡੇ ਕੋਲ ਦੋ ਐਮਸੀ ਆਏਂਗੇ, ਇੱਕ ਤਾਂ ਅੰਜੂ ਚੰਦਰ ਜੀ ਹੋ ਗਏ, ਇੱਕ ਮੈਂ ਹੋ ਗਏ, ਆਪਾਂ ਦੋਨੋਂ ਹੀ ਰਲ ਮਿਲ ਕੇ ਇੱਥੇ ਕੰਮ ਕਰਾਈਏ ਵਾਰਡ ਦਾ। ਔਰ ਪਹਿਲੇ ਵੀ ਮੈਂ ਐਮਸੀ ਚਾਹੇ ਬਣਿਆ ਚਾਹੇ ਨਾ ਬਣਿਆ, ਲੇਕਿਨ ਲੋਕਾਂ ਦੇ ਕੰਮ ਜਿਹੜੇ ਮੈਂ ਪਹਿਲੇ ਤਰ੍ਹਾਂ ਕਰਾਉਂਦਾ ਰਹੂੰਗਾ ਔਰ ਪਹਿਲੇ ਕਰਾਏ ਵੀ ਹੈ, ਤੁਹਾਨੂੰ ਪਤਾ ਹੀ ਆ, ਚਾਹੇ ਭੁੱਖ ਹੜਤਾਲ ਰੱਖ ਕੇ ਕਰਾਏ ਆ, ਜਿੱਦਾਂ ਮਰਜ਼ੀ ਕਰਾਏ ਆ, ਲੇਕਿਨ ਲੋਕਾਂ ਦੇ ਕੰਮ ਕਰਾਏ।
ਤੁਸੀਂ ਜਿਹੜਾ ਅੰਜੂ ਚਾਦਰ ਨੂੰ ਜਿਹਨੂੰ ਸਾਥ ਦੇ ਰਹੇ ਹੈ, ਉਹ ਬੀਜੇਪੀ ਵੱਲੋਂ ਕਿ ਆਪਣੇ ਇੰਡੀਵਿਜੂਅਲ ਤੌਰ ਤੇ ਦੇ ਰਹੇ ਹੈ?
ਹਾਂਜੀ। ਨਹੀਂ, ਮੈਂ ਇੰਡੀਵਿਜੂਅਲ ਤੌਰ ਤੇ ਦੇ ਰਿਹਾ। ਜਿਹੜੇ ਲੋਕ ਮੇਰੇ ਸਮਰਥਕ ਹੈ, ਉਹ ਮੇਰੇ ਨਾਲ।
ਮਤਲਬ ਪਾਰਟੀ ਤੌਰ ਤੇ ਨਹੀਂ ਤੁਸੀਂ ਦੇ ਰਹੇ?
ਨਹੀਂ, ਪਾਰਟੀ ਦਾ ਤਾਂ ਮੈਂ ਦੇਖੋ 3 ਸਾਲ ਪਹਿਲੇ ਛੱਡਤੀ ਸੀ। ਪਾਰਟੀ ਦਾ ਮੇਰਾ ਕੋਈ ਅਹੁਦਾ ਨਹੀਂ ਹੈ, ਨਾ ਮੈਂ ਪਾਰਟੀ 'ਚ ਅਹੁਦੇਦਾਰ ਹੈ।
ਤੂੰ ਬੀਜੇਪੀ ਦੇ ਹੋ ਤੁਸੀਂ, ਹੈ ਨਹੀਂ?
ਨਹੀਂ, ਅਹੁਦੇਦਾਰ ਨਹੀਂ ਹੈ ਮੈਂ, ਉਹਦਾ ਸਪੋਰਟਰ ਹੈ ਮੈਂ ਪਾਰਟੀ ਦਾ।
ਮੈਂਬਰ ਹੈ?
ਨਹੀਂ, ਮੈਂਬਰ ਵੀ ਨਹੀਂ ਹਾਂ ਮੈਂ।
ਜਿਹੜੇ ਤੁਸੀਂ ਸਿੱਧੇ ਤੌਰ ਤੇ ਆਪਣੇ ਦੇ ਰਹੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਕੋਈ ਪਾਰਟੀ ਮੈਨੂੰ ਦੱਸਦੇ ਪਏ ਵੀ ਇਹਨੂੰ ਇਸ ਅਹੁਦੇ ਤੇ ਲਾਇਆ ਸੀ, ਕੋਈ ਅਹੁਦੇ ਤੇ ਨਹੀਂ ਹੈ, ਕੁਛ ਨਹੀਂ ਹੈ।
ਸੁਣਨ ਚ ਆਇਆ ਤੁਹਾਨੂੰ ਕੋਈ ਲੀਡਰਾਂ ਦੇ ਫੋਨ ਵੀ ਆ ਰਹੇ ਆ?
ਹਾਂ, ਬਹੁਤ ਫੋਨ ਆਏ। ਹੁਣ ਵੀ ਮੈਂ ਬੜੀ ਮੁਸ਼ਕਲ ਨਿਕਲ ਕੇ ਆਇਆ, ਤੁਸੀਂ ਆ ਕੇ ਮੇਰੇ ਤੋਂ ਪਹਿਲਾਂ ਬੈਠੇ ਸੀ, ਮੈਂ ਸਗੋਂ ਘਰ ਫਸ ਗਿਆ ਸੀਗਾ। ਤ੍ਰਿਲੋਕ ਜੀ ਨੂੰ ਪਤਾ ਹੈ, ਉੱਥੇ ਤਿੰਨ ਲੀਡਰ ਮੇਰੇ ਕੋਲ ਆ ਕੇ ਪਹਿਲਾਂ ਉੱਥੇ ਬੈਠ ਗਏ, ਮੈਨੂੰ ਘੇਰ ਲਿਆ ਸੀਗਾ।
ਭਾਜਪਾ ਦੇ?
ਹਾਂਜੀ ਹਾਂਜੀ, ਉਹ ਕਹਿੰਦੇ ਵੀ ਨਹੀਂ, ਪ੍ਰੈਸ ਕਾਨਫਰੰਸ ਨਹੀਂ ਕਰਨੀ। ਮੈਂ ਕਿਹਾ ਮੈਂ ਆਪਣੀ ਜ਼ਬਾਨ ਦਿੱਤੀ ਹੈ ਲੋਕਾਂ ਨੂੰ ਕਿ ਜਦ ਮੈਂ ਪ੍ਰੈਸ ਕਾਨਫਰੰਸ ਵਾਸਤੇ ਬੰਦੇ ਬੁਲਾਏ ਹੋਏ ਆ ਤੇ ਮੈਨੂੰ ਜਾਣਾ ਚਾਹੀਦਾ ਉੱਥੇ। ਜਾਵਾਂ।
ਤੁਹਾਡੀ ਸਪੋਰਟ ਕਿੰਨੀ ਆਈ ਹੋਏਗੀ ਮੈਡਮ ਅੰਜੂ ਨੂੰ? ਕਿੰਨੀਆਂ ਵੋਟਾਂ ਸੀ ਤੁਹਾਡੀ ਲਾਸਟ ਟਾਈਮ?
ਦੇਖੋ, ਪਿਛਲੀ ਵਾਰ ਜਦ ਮੈਂ ਇੰਡੀਪੈਂਡੈਂਟ ਲੜਿਆ ਸੀ, ਅੰਜੂ ਚੰਦਰ ਜੀ ਅਕਾਲੀ ਦਲ ਬੀਜੇਪੀ ਵੱਲੋਂ ਲੜੇ ਸੀ ਤੇ ਉਹਨਾਂ ਨੂੰ 550 ਦੇ ਲਗਭਗ ਵੋਟ ਪਈ ਸੀ, ਮੈਨੂੰ 400 ਵੋਟ ਪਈ ਸੀ, ਯਾਨੀ 950 ਵੋਟ ਹੈ। ਜੇ ਸਾਡੇ 'ਚ ਇਕੱਠੇ ਹੋ ਜਾਂਦੇ, 950 ਇਕੱਠੀ ਹੋ ਗਈ, ਪਲੱਸ ਜਿਹੜੇ ਮੈਂ ਉਸ ਤੋਂ ਬਾਅਦ
ਨਹੀਂ, ਉਹ ਤਾਂ ਬੀਜੇਪੀ ਦੀ ਵੋਟ ਸੀਗੀ ਤੁਹਾਡੀ, ਫਿਰ ਤੁਹਾਡੀ ਤਾਂ ਅੱਧੀ ਰਹੀ ਨਾ, ਤੁਸੀਂ 450।
ਨਹੀਂ, ਮੈਂ ਆਜ਼ਾਦ ਸੀਗਾ।
ਅੱਛਾ।
ਮੈਂ ਆਜ਼ਾਦ ਸੀਗਾ। ਜਦ ਬੀਜੇਪੀ ਦੇ ਮੈਂ ਵੱਲੋਂ ਖੜਿਆ ਸੀਗਾ ਤੇ ਕਿਸਾਨੀ ਮੁੱਦਾ ਸੀਗਾ, ਲੋਕ ਡੰਡੇ ਮਾਰਦੇ ਸੀ, ਡਲੇ ਮਾਰਦੇ ਸੀ, ਜਦ ਵੀ ਮੈਨੂੰ ਲੱਗਦੇ 135 ਵੋਟ ਪੈ ਗਈ ਸੀ ਬੀਜੇਪੀ ਦੇ ਕੈਂਡੀਡੇਟ 'ਚ, ਮੈਨੂੰ ਵੱਧ ਪਈ ਸੀ, ਬਾਕੀ ਤਾਂ ਕਿਸੇ ਨੂੰ 30 ਵੋਟਾਂ ਪਈਆਂ ਸੀ, 35 ਵੋਟਾਂ ਪਈਆਂ ਸੀ।
ਜਾਣੀ ਤੁਸੀਂ ਸਪਸ਼ਟ ਤੌਰ ਤੇ ਆਮ ਆਦਮੀ ਪਾਰਟੀ ਦੀ ਜਾਂ ਚੰਦੂ ਜੀ ਨੂੰ
ਨਹੀਂ, ਮੈਂ ਆਮ ਆਦਮੀ ਪਾਰਟੀ ਸਪੋਰਟ ਨਹੀਂ ਕਰ ਰਿਹਾ, ਮੈਂ ਸਿਰਫ ਅੰਜੂ ਚੰਦਰ ਜੀ ਦੀ ਸਪੋਰਟ ਕਰ ਰਿਹਾ ਕਿ ਉਹ ਵਧੀਆ ਬੰਦੇ ਆ, ਉਹਨਾਂ ਨੇ ਵਧੀਆ ਕੰਮ ਕਰਾਇਆ ਵਾਰਡ ਦੇ ਵਿੱਚ। ਉਸ ਤੋਂ ਵਧੀਆ ਮੈਨੂੰ ਕੋਈ ਹੋਰ ਲੱਗਦਾ ਨਹੀਂ ਜਿਹੜਾ ਵਾਰਡ 'ਚ ਕੋਈ ਕੰਮ ਕਰਾ ਸਕੇ।
ਠੀਕ ਹੈ, ਤੁਸੀਂ ਮਤਲਬ ਮਹੱਲਾ ਬਾਜੀ ਹੋਣ, ਮਤਲਬ ਹੋਣ ਕਰਕੇ ਉਹਨਾਂ ਦੀ ਮਦਦ ਕਰ ਰਹੇ ਹੋ।
ਹਾਂਜੀ ਹਾਂਜੀ, ਉਹਨਾਂ ਦੇ, ਕਿਉਂਕਿ ਉਹਨਾਂ ਦਾ ਜਿਹੜਾ ਕੰਮ ਕਰਾਉਣ ਦੇ ਸੋਚ ਹੈ ਨਾ, ਵਧੀਆ ਹੈਗੀ ਆ ਲੋਕਾਂ ਪ੍ਰਤੀ, ਮਤਲਬ ਉਹ ਪੋਜ਼ਿਟਿਵ ਚੱਲਦੇ ਆ।
ਮਤਲਬ ਨਾ ਤੁਸੀਂ ਬੀਜੇਪੀ ਵੱਲੋਂ, ਨਾ ਤੁਸੀਂ ਆਮ ਆਦਮੀ ਪਾਰਟੀ ਵੱਲੋਂ, ਸਿੱਧੇ ਤੌਰ ਤੇ।
ਮੈਂ ਇੱਕ ਇਨਸਾਨ ਨੂੰ ਦੇਖ ਕੇ ਉਹਨਾਂ ਦੀ ਸਪੋਰਟ ਕਰ ਰਿਹਾ।
ਠੀਕ ਹੈ।